ਨਮਸਕਾਰ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ 115 ਗਜ ਦੀ ਡਬਲ ਸਟੋਰੀ ਕੋਠੀ ਦਾ ਵੀਡੀਓ ਬਣਾਉਣ ਆਏ ਹਾਂ ਦਿਖਾਉਣ ਲਈ। ਇਹ ਹੈਗਾ ਜੀ blue valley ਦੇ ਵਿੱਚ। Airport ਰੋਡ ਤੇ ਪੈਂਦੀ ਇਹ ਇੱਕ ਕਲੋਨੀ ਹੈ ਜੀ blue valley. ਇਹਦੇ ਅੰਦਰ 115 ਗਜ ਦਾ ਡਬਲ ਸਟੋਰੀ ਘਰ ਹੈ ਜੋ ਤੁਹਾਨੂੰ ਮੈਂ ਅੱਜ ਦਿਖਾਉਣ ਆਇਆ ਜੀ। ਆਹ ਤੁਸੀਂ ਦੇਖ ਸਕਦੇ ਹੋ, ਬਾਹਰ ਹੀ ਇੱਕ ਵਾਸ਼ਰੂਮ ਹੈ। ਉਸ ਤੋਂ ਇਲਾਵਾ ਕਾਫੀ ਤਗੜਾ ਇਹਨਾਂ ਦਾ ਪੋਰਚ ਹੈ, ਵੱਡੀ ਗੱਡੀ ਆਰਾਮ ਨਾਲ ਆ ਜਾਣੀ ਇੱਥੇ। ਆ ਬਾਹਰੋਂ ਬਾਹਰ ਪੌੜੀਆਂ ਦਾ ਵੀ ਹੈ ਸੈਟਅਪ, ਅਗਰ ਕਿਸੇ ਨੂੰ ਤੁਸੀਂ ਕਿਰਾਏ ਤੇ ਚੜਾਉਣਾ ਕੱਲ੍ਹ ਨੂੰ ਤੇ ਬਾਹਰੋਂ ਬਾਹਰ ਚੜਾ ਸਕਦੇ ਹੋ ਉੱਪਰਲਾ ਪੋਰਸ਼ਨ। ਤੇ ਆਹ ਦੇਖੋ ਗੇਟ, ਜੋ ਕਿ 10 ਫੁੱਟ ਤੋਂ ਵੱਡਾ ਹੀ ਹੈ। ਤੇ ਹੁਣ ਮੈਂ ਤੁਹਾਨੂੰ ਅੰਦਰ ਲੈ ਕੇ ਜਾਂਦਾ ਪਹਿਲੇ ਗਰਾਊਂਡ ਫਲੋਰ ਤੇ, ਉਸ ਤੋਂ ਬਾਅਦ ਤੁਹਾਨੂੰ ਉੱਪਰਲੇ ਫਲੋਰ ਤੇ ਲੈ ਕੇ ਜਾਵਾਂਗੇ। ਤੇ ਆਹ ਮੇਨ ਗੇਟ ਆ ਜੀ, ਆਹ ਦਰਵਾਜ਼ਾ ਮੇਨ ਲੱਕੜ ਦਾ ਲੱਗਾ ਹੋਇਆ, ਟਾਇਲ ਵਰਕ ਪ੍ਰੋਪਰ ਹੋਇਆ ਆ। ਦੇਖੋ, ਇਹ ਆ ਗਿਆ ਸਭ ਤੋਂ ਪਹਿਲੇ ਜੀ ਡਰਾਇੰਗ ਰੂਮ। ਸੀਲਿੰਗ ਬਹੁਤ ਪਿਆਰੀ ਹੋਈ ਹੈ ਇੱਥੇ। ਮਤਲਬ ਇਹ Ready to move property ਹੈ, ਤੁਸੀਂ ਬਸ ਸਮਾਨ ਲਿਆਉਣਾ ਤੇ ਆ ਕੇ ਇੱਥੇ ਪ੍ਰੋਪਰ ਰਹਿਣਾ ਸ਼ੁਰੂ ਕਰ ਸਕਦੇ ਹੋ। ਸਾਰੀ ਸਫਾਈ ਵੀ ਹੋਈ ਹੋਈ ਹੈ, ਕੋਈ ਇਹ ਨਹੀਂ ਕਿ ਵੀ ਸਫਾਈ ਵੀ ਕਰਾਉਣ ਵਾਲੀ ਹੈ, ਸਭ ਕੁਝ ਬਹੁਤ ਵਧੀਆ ਤਰੀਕੇ ਨਾਲ ਹੋਇਆ ਹੋਇਆ ਇੱਥੇ। ਲਾਈਟਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ। ਇਹ ਬਹੁਤ ਤਗੜਾ ਕਿਚਨ, ਅੰਦਰ ਵੜਦਿਆਂ ਸਾਰੀ ਰਾਈਟ ਸਾਈਡ ਤੇ। ਮੋਟਰ ਵਗੈਰਾ ਦਾ ਕਨੈਕਸ਼ਨ ਹੈਗਾ, ਪਾਣੀ ਪ੍ਰੋਪਰ ਚੱਲ ਰਿਹਾ ਹੈ। ਮਤਲਬ Ready to move property ਹੈ ਜੀ ਇਹ ਤੁਹਾਡੇ ਲਈ। ਅਗਰ ਇੰਟਰਸਟਿਡ ਹੋ ਤੇ ਸਾਨੂੰ ਕੰਟੈਕਟ ਕਰ ਲੈਣਾ ਇਸ ਬਾਰੇ। ਹੁਣ ਤੁਹਾਨੂੰ ਮੈਂ ਰੂਮਸ ਦਿਖਾਉਣਾ। ਅੰਦਰ ਵੜ ਕੇ ਰਾਈਟ ਸਾਈਡ ਤੇ ਪਹਿਲੇ ਰੂਮ ਹੈ ਜੀ ਇਹ। ਹਰ ਰੂਮ ਦੇ ਵਿੱਚ ਸੀਲਿੰਗ ਪ੍ਰੋਪਰ ਹੋਈ ਹੋਈ ਹੈ। ਇਹਦੇ ਨਾਲ ਹੀ ਅੱਗੇ ਜਾ ਕੇ ਵਾਸ਼ਿੰਗ ਏਰੀਆ ਤੇ ਇੱਕ ਵਾਸ਼ਰੂਮ ਅਟੈਚਡ। ਲਾਈਟ ਜਗਾ ਕੇ ਤੁਹਾਨੂੰ ਦਿਖਾ ਦਿੰਦੇ ਆ ਜੀ ਅੰਦਰਲਾ ਵਾਸ਼ਰੂਮ। ਅੱਛਾ, ਇੱਧਰ ਹਲੇ ਬਲਬ ਨਹੀਂ ਲੱਗਾ, ਉਹ ਲੱਗ ਜਾਏਗਾ। ਆਹ ਤੁਸੀਂ ਦੇਖੋ ਕਮੋਡ, ਵੈਸਟਰਨ ਕਮੋਡ।
ਕਾਫੀ ਖੁੱਲ੍ਹਾ ਜੀ ਵਾਸ਼ਰੂਮ, ਜਿੱਦਾਂ ਚਾਹੀਦਾ ਹੁੰਦਾ। ਤੇ ਹੁਣ ਮੈਂ ਨਾਲ ਹੀ ਤੁਹਾਨੂੰ ਦੂਜਾ ਰੂਮ ਦਿਖਾਉਣਾ ਜੀ। ਇਹ ਨਾਲ ਹੀ ਸਾਹਮਣੇ ਦੂਜਾ ਰੂਮ ਹੈ, ਇਹ ਵੀ ਕਾਫੀ ਖੁੱਲ੍ਹਾ ਹੈ ਤੇ ਹਰ ਰੂਮ ਵਿੱਚ ਪ੍ਰੋਪਰ ਸੀਲਿੰਗ ਹੋਈ ਹੋਈ, ਜਿੱਦਾਂ ਤੁਹਾਨੂੰ ਮੈਂ ਪਹਿਲੇ ਦੱਸਿਆ। ਸਾਹਮਣੇ ਥੋੜ੍ਹਾ ਬਹੁਤਾ ਜਿਹੜਾ ਏਸੀ ਦਾ ਹੈ, ਇਹ ਏਸੀ ਦਾ ਪੈਚ ਵਰਕ ਹੈ, ਜਦੋਂ ਏਸੀ ਲੱਗ ਜਾਏਗਾ ਇਹ ਵੀ ਸਹੀ ਹੋ ਜਾਏਗਾ। ਤੇ ਇਹਦੇ ਵਿੱਚ ਜਿਹੜਾ ਵਾਸ਼ਰੂਮ ਹੈ ਜੀ, ਉਹ ਕਾਮਨ ਹੈ, ਜੋ ਫਸਟ ਬੈੱਡਰੂਮ ਦੇ ਵਿੱਚ ਹੈ ਉਹੀ ਤੁਹਾਨੂੰ ਇਹਦੇ ਵਿੱਚ ਮਿਲੇਗਾ ਤੇ ਦੋਨੇ ਸਾਈਡ 'ਤੇ ਓਪਨਿੰਗ ਹੈ। ਹੁਣ ਆਪਾਂ ਇਸ ਤੋਂ ਬਾਅਦ ਆ ਰਹੇ ਹਾਂ ਜੀ ਫਸਟ ਫਲੋਰ 'ਤੇ, ਤੁਹਾਨੂੰ ਦਿਖਾਉਣ ਲਈ ਅੱਗੇ ਕੀ ਕੀ ਹੋਰ ਤੁਹਾਨੂੰ ਮਿਲ ਰਿਹਾ ਇਹਦੇ ਵਿੱਚ। ਇੱਕ ਹੋਰ ਚੀਜ਼ ਜੀ ਦੇਖੋ, ਇਸ ਰੂਮ ਵਿੱਚ ਟੀਵੀ ਲਈ ਇੱਥੇ ਬੈਕ ਪੈਨਲ ਵਗੈਰਾ ਪ੍ਰੋਪਰ ਲੱਗਿਆ ਹੋਇਆ। ਤੇ ਸਿੱਧਾ ਤੁਸੀਂ ਆਉਣਾ, ਆ ਕੇ ਬਸ ਸਮਾਨ ਆਪਣਾ ਰੱਖਣਾ ਤੇ ਸਭ ਰੈਡੀ ਹੈ ਜੀ ਇੱਥੇ। ਤੇ ਹੁਣ ਤੁਹਾਨੂੰ ਮੈਂ ਲੈ ਕੇ ਜਾਣਾ ਜੀ ਫਸਟ ਫਲੋਰ 'ਤੇ। ਮੈਂ ਬਾਹਰ ਆ ਗਿਆ ਦੇਖੋ, ਤੇ ਆਹ ਬਾਹਰ ਦੀ ਤੁਹਾਨੂੰ ਦੱਸਿਆ ਸੀ ਪਹਿਲੇ ਜਿਹੜਾ ਪੌੜੀਆਂ ਜਾ ਰਹੀਆਂ, ਇਹੀ ਪੌੜੀਆਂ ਉੱਪਰ ਹੈ ਫਸਟ ਫਲੋਰ ਲਈ। ਤੇ ਚਲੋ ਚੱਲਦੇ ਹਾਂ ਉੱਥੇ। ਟਾਇਲ ਤੇ ਗ੍ਰੈਨਾਈਟ ਦਾ ਮਿਕਸਚਰ ਹੈ ਜੀ ਪੌੜੀਆਂ, ਆਹ ਤੁਸੀਂ ਦੇਖ ਸਕਦੇ ਹੋ। ਕਾਫੀ ਚੌੜੀਆਂ ਹੈ ਤੇ ਜ਼ਿਆਦਾ ਹਾਈਟ ਨਹੀਂ ਪੌੜੀਆਂ ਦੀ, ਤਾਂ ਕਿ ਈਜ਼ੀਲੀ ਬੰਦਾ ਚੜ੍ਹ ਪਵੇ। ਰੇਲਿੰਗ ਨਹੀਂ ਲੱਗੀ ਹਲੇ ਇੱਥੇ, ਪਰ ਫਿਰ ਵੀ ਕਾਫੀ ਸਿਕਿਉਰ ਲੱਗਦੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਆ ਗਿਆ ਜੀ ਫਸਟ ਫਲੋਰ। ਆਹ ਤੁਸੀਂ ਬਾਲਕੋਨੀ ਦੇਖੋ ਇੱਥੋਂ blue valley ਦੇ ਵਿੱਚ। Airport ਰੋਡ ਤੋਂ ਜਸਟ 1.5-2 ਕਿਲੋਮੀਟਰ ਤੁਸੀਂ ਅੰਦਰ ਆਉਣਾ ਤੇ ਬਹੁਤ ਸੋਹਣੀ ਇਹ ਸੁਸਾਇਟੀ ਬਣੀ ਹੋਈ ਹੈ ਗੇਟਡ, ਤੇ ਹਾਈਲੀ ਰੈਕਮੈਂਡਡ ਹੈ ਅਗਰ ਕੋਈ Ready to move property ਲੱਭ ਰਿਹਾ ਆਪਣੇ ਲਈ। ਹੁਣ ਮੈਂ ਜੋ ਫਸਟ ਫਲੋਰ 'ਤੇ ਡਾਈਮੈਂਸ਼ਨਸ ਜਾਂ ਰੂਮਸ ਵਗੈਰਾ ਦੀਆਂ ਤੁਹਾਨੂੰ ਸਾਰਾ ਦੱਸ ਦਿੰਦਾ ਜੀ। ਲਾਈਟ ਵਰਕ ਪ੍ਰੋਪਰ ਸਾਰਾ ਹੋਇਆ ਹੋਇਆ ਆ, ਤੁਸੀਂ ਦੇਖ ਸਕਦੇ ਹੋ। ਹੁਣੇ ਆ ਕੇ ਲਾਈਟ ਔਨ ਕੀਤੀ ਆਪਾਂ। ਪ੍ਰੋਪਰ ਟਾਈਲ ਵਰਕ ਹੋਇਆ ਹੋਇਆ, ਖੁੱਲ੍ਹੇ ਖੁੱਲ੍ਹੇ ਰੂਮਸ ਨੇ। ਆ ਹੁਣ ਮੈਂ ਐਂਟਰੀ ਕਰ ਗਿਆ ਜੀ ਫਸਟ ਫਲੋਰ 'ਤੇ। ਇੱਥੇ ਵੀ ਆ ਡਰਾਇੰਗ ਰੂਮ ਜਿਹਾ ਬਣਿਆ ਹੋਇਆ, ਦੇਖ ਲਓ ਤੁਸੀਂ। ਇੱਥੇ ਸੀਲਿੰਗ ਪ੍ਰੋਪਰ ਸਾਰੀ ਹੋਈ ਪਈ ਹੈ, ਮਤਲਬ Ready to move property ਹੈ, ਕੁਛ ਤੁਹਾਨੂੰ ਕਰਨ ਦੀ ਲੋੜ ਨਹੀਂ ਹੈ, ਸਮਾਨ ਲਿਆਓ ਤੇ ਸ਼ਿਫਟ ਹੋ ਜਾਓ। ਏਸੀ ਦੇ ਪੁਆਇੰਟਸ ਆ। ਉੱਪਰ ਵਾਲੀ ਕਿਚਨ ਦੇਖੋ ਜੀ, ਪਾਣੀ ਪੂਣੀ ਦੇਖੋ, ਸਭ ਪ੍ਰੋਪਰ ਚੱਲ ਰਿਹਾ ਜੀ। ਇਹ ਵਾਸ਼ਰੂਮ, ਕਮੋਡਸ, ਵੈਸਟਰਨ।
ਇਹ ਜੀ ਫਸਟ ਰੂਮ ਉੱਪਰ, ਇਹਦੇ ਵਿੱਚ ਵੀ ਪੈਨਲ ਲੱਗਾ ਹੈ, LED panel. Lighting ਦੇਖੋ, ਸੀਲਿੰਗ ਵਰਕ ਬਹੁਤ ਸੋਹਣਾ ਹੋਇਆ ਹੈ। ਇਹ ਵਾਸ਼ਰੂਮ ਹੈ ਜੀ ਇਹਦਾ ਉੱਪਰ ਵਾਲੇ ਫਸਟ ਫਲੋਰ ਦਾ। Western seat, waste washing and shower ਤੇ ਦੂਜਾ ਸ਼ਾਵਰ, ਖੁੱਲਾ ਵਾਸ਼ਰੂਮ ਹੈ। ਇੱਕ ਇਸ ਰੂਮ ਦਾ ਇਹ ਹੋ ਗਿਆ ਤੇ ਜਿਹੜਾ ਮੈਂ ਪਹਿਲੇ ਤੁਹਾਨੂੰ ਦਿਖਾਇਆ ਸੀ ਉਹ ਦੂਜੇ ਰੂਮ ਦਾ, ਉਹ ਇਹ ਹੈ ਇਸ ਰੂਮ ਦਾ। ਸੀਲਿੰਗ ਵਰਕ ਦੇਖੋ, ceiling plus POP design. Rooms ਵੀ ਠੀਕ ਹੈ ਜੀ, ਸਪੇਸ਼ੀਅਸ ਹੈ। ਬਾਕੀ ਆ ਦੇਖੋ ਵੀ ਪਈ ਇੱਥੇ ਵੈਨਿਟੀ। ਹੁਣ ਚੱਲਦੇ ਹਾਂ ਜੀ ਆਪਾਂ ਉੱਪਰ ਵਾਲੇ ਫਲੋਰ ਤੇ, ਦੇਖਦੇ ਹਾਂ ਜੀ ਉੱਥੇ ਤੁਹਾਨੂੰ ਕੀ ਮਿਲ ਰਿਹਾ। 115 ਗਜ ਦੀ ਇਹ ਕੋਠੀ ਹੈ ਬਲੂ ਵੈਲੀ ਦੇ ਵਿੱਚ, ਏਅਰਪੋਰਟ ਰੋਡ ਤੋਂ ਜੀ ਇਹ ਕੋਈ 1-2 ਕਿਲੋਮੀਟਰ ਅੰਦਰ ਜਾ ਕੇ ਹੈ ਜੀ। ਕਿਸੇ ਨੂੰ ਅਗਰ ਇਹ ਪਸੰਦ ਆਉਂਦੀ ਹੈ ਤੇ ਸਾਨੂੰ ਕੰਟੈਕਟ ਕਰ ਲੈਣਾ, ਤੁਹਾਨੂੰ ਜੋ ਵੀ ਇਹਦੀ ਜਾਣਕਾਰੀ ਹੈ ਦੇ ਦਿੱਤੀ ਜਾਏਗੀ। ਫਸਾਡ ਬਹੁਤ ਪਿਆਰਾ ਹੈ ਜੀ ਇਹਦਾ। ਇਹ ਜਾ ਰਿਹਾ ਜੀ ਸਭ ਤੋਂ ਉੱਪਰਲੇ ਫਲੋਰ ਦਾ ਰਸਤਾ। ਇਹ ਵੀ ਪੌੜੀਆਂ ਦੇਖੋ ਬਹੁਤ ਸੋਹਣੀਆਂ, ਉਹੀ ਤੁਹਾਨੂੰ ਦੱਸਿਆ ਜਾ ਟਾਈਲ ਪਲੱਸ ਗ੍ਰੇਨਾਈਟ ਵਰਕ ਹੈ। ਇਹ ਆ ਗਈ ਜੀ ਤੁਹਾਡੀ ਮੌਂਟੀ। ਆਹ ਦੇਖੋ ਇੱਥੇ ਵੀ ਇੱਕ ਰੂਮ ਹੈ, ਮਤਲਬ 2+1, ਮਤਲਬ ਤੁਹਾਨੂੰ ਉੱਪਰ ਵੀ ਇੱਕ ਰੂਮ ਮਿਲ ਰਿਹਾ। ਇਹ ਗੈਲਰੀ ਦੇਖੋ ਉੱਪਰ ਟੌਪ ਫਲੋਰ ਦੀ। ਆ ਥੋੜਾ ਜਿਹਾ ਇੱਥੇ ਸ਼ੀਸ਼ੇ ਦਾ ਕੰਮ ਹੋਣ ਵਾਲਾ, ਇਹ ਵੀ ਹੋ ਜਾਏਗਾ ਇਸ ਪਾਸੇ, ਬਾਕੀ ਲੱਗ ਗਿਆ ਹੋਇਆ ਦੇਖੋ ਤੁਸੀਂ। ਉਹ ਤੁਸੀਂ ਆਪ ਵੀ ਆ ਕੇ ਕਰਵਾ ਸਕਦੇ ਹੋ, ਕੋਈ ਵੱਡੀ ਚੀਜ਼ ਨਹੀਂ ਹੈ ਇਹ। ਹਾਂ, ਏਸੀ ਲਈ ਪਾਈਪਸ। ਬਲੂ ਵੈਲੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਇੱਕ ਇੰਟਰਨੈਸ਼ਨਲ ਸਕੂਲ ਵੀ ਹੈ ਨਾਰਾਇਣਾ, ਉਹ ਸਾਹਮਣੇ ਹੈਗਾ ਉਹ ਸਕੂਲ। ਇਹ ਜੀ ਰੂਮ ਉੱਪਰ, ਮਤਲਬ ਇਹ ਇੱਕ ਤਰ੍ਹਾਂ ਦੀ ਟ੍ਰਿਪਲ ਸਟੋਰੀ ਹੋਈ ਹੈ ਜੀ ਤੁਹਾਨੂੰ ਮਿਲ ਰਹੀ, 110 15 ਗਜ 'ਚ ਬਣੀ ਹੋਈ।
ਡੀਸੈਂਟ ਵਾਸ਼ਰੂਮ ਹੈ ਜੀ ਇੱਥੇ ਵੀ। ਫਿਰ ਉਹੀ ਗੱਲ ਕਿ ਆਪਣਾ ਵੈਸਟਰਨ ਕਮੋਡ ਤੇ ਇੱਥੇ ਛੋਟਾ ਵਾਲਾ ਵਾਸ਼ ਬੇਸਿਨ ਲੱਗਾ ਜਿਹੜਾ ਕੋਰਨਰ ਤੇ ਲੱਗਦਾ ਹੁੰਦਾ। ਬਾਕੀ ਇਹ ਸਾਰਾ ਵਰਕ ਹੋਇਆ ਪਿਆ, ਕੁਛ ਕਰਾਉਣ ਦੀ ਲੋੜ ਨਹੀਂ ਤੁਹਾਨੂੰ ਆਉਣ ਲਈ, ਬਸ ਸਿੰਪਲ ਸਮਾਨ ਲੈ ਕੇ ਆਓ ਤੇ ਮੂਵ ਹੋ ਜਾਓ ਇੱਥੇ। ਆ ਪੌੜੀਆਂ ਦਾ ਤੁਹਾਨੂੰ ਦਿਖਾਇਆ ਹੀ ਹੈ, ਰਸਤਾ ਆ ਰਿਹਾ ਉੱਪਰ। ਆਹ ਦੇਖੋ, ਕਾਫੀ ਖੁੱਲ੍ਹੀ ਜਗ੍ਹਾ ਹੈ। ਆਹ ਮੇਨ ਲੋਹੇ ਦਾ ਗੇਟ ਲੱਗਾ ਹੋਇਆ ਇੱਥੇ ਟੈਰਸ ਨੂੰ, ਤੁਸੀਂ ਦੇਖ ਸਕਦੇ ਹੋ। ਹੈ 115 ਗਜ ਦੀ, ਪਰ ਲੱਗਦੀ ਵੱਡੀ ਹੈ ਜੀ ਇਹ, ਬਹੁਤ ਵਧੀਆ ਤਰੀਕੇ ਨਾਲ ਬਣਾਈ ਹੋਈ ਹੈ। ਇਹਦੇ ਉੱਪਰ ਵੀ ਕੋਠੇ ਤੇ ਵੀ ਜਾ ਸਕਦੇ ਹੋ, ਟੈਂਕੀ ਪਈ ਪਾਣੀ ਵਾਲੀ। ਆਹ ਪੌੜੀ ਲੱਕੜ ਦੀ ਹੈ ਤੇ ਇੱਥੇ ਤੁਸੀਂ ਲੋਹੇ ਦੀ ਪੌੜੀ ਵੀ ਲਵਾ ਸਕਦੇ ਹੋ ਅਗਰ ਚਾਹੋ ਤੇ। ਤੇ ਆਹ ਡੀਸੈਂਟ ਅਮਾਊਂਟ ਆਫ ਸਪੇਸ ਹੈਗੀ ਲੈਫਟ ਟੈਰਸ ਲਈ। ਬਾਕੀ ਹਵਾ ਲਈ ਪਾਈਪਾਂ ਵਗੈਰਾ ਪ੍ਰੋਪਰ ਛੱਡੀਆਂ ਹੋਈਆਂ, ਠੀਕ ਹੈ। ਤੇ ਆਹ ਮੁੱਗ ਵੀ ਹੈਗਾ, ਮਤਲਬ ਏਰੀਆ ਬਣਾਇਆ ਪ੍ਰੋਪਰ ਸਾਰਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬੰਦਾ ਅਗਰ ਚਾਹੇ ਇੱਥੇ ਸਿੱਧਾ ਮੂਵ ਕਰ ਸਕਦਾ। Ready to move property ਹੈ 115 ਗਜ ਦੀ ਬਲੂ ਵੈਲੀ 'ਚ। ਆਹ ਬੈਕ ਵਿਊ ਦੇਖੋ ਜੀ ਇੱਥੋਂ। ਇਹ ਉੱਪਰ ਜਾ ਸਕਦੇ ਹੋ ਤੁਸੀਂ, ਪਰ ਹੁਣ ਮੈਂ ਉੱਪਰ ਨਹੀਂ ਜਾ ਰਿਹਾ ਜੀ, ਤੁਹਾਨੂੰ ਦਿਖਾ ਦਿੱਤਾ, ਇੱਥੇ ਵੀ ਜਾਇਆ ਜਾ ਸਕਦਾ। ਤੇ ਇਸ ਜਿਹੜੀ ਪ੍ਰਾਪਰਟੀ ਦੀ ਡਿਮਾਂਡ ਹੈ ਉਹ ਹੈ 70 ਲੱਖ ਰੁਪਏ, ਠੀਕ ਹੈ ਜੀ। ਨਿਗੋਸ਼ੀਏਸ਼ਨ ਹਲਕੀ ਫੁਲਕੀ ਹੋ ਸਕਦੀ, ਜ਼ਿਆਦਾ ਨਹੀਂ। 70 ਲੱਖ ਰੁਪਏ ਡਿਮਾਂਡ ਹੈ ਇਸਦੀ। ਤੇ ਤੁਸੀਂ ਦੇਖ ਹੀ ਲਿਆ ਕਿ ਕਾਫੀ ਵਧੀਆ ਬਣਿਆ ਹੋਇਆ, ਕਾਫੀ ਪੈਸਾ ਲੱਗਾ ਲੱਗਦਾ। 2.5 ਸਟੋਰੀ ਮੰਨ ਕੇ ਚੱਲੋ ਇਹਨੂੰ, 5 ਰੂਮਸ ਹੈ। ਮਤਲਬ ਕਿਸੇ ਵੀ ਫੈਮਿਲੀ ਨੇ ਅਗਰ ਮੂਵ ਹੋਣਾ ਇੱਥੇ, ready to move property ਹੈ, ਕੁਝ ਜ਼ਿਆਦਾ ਕਰਨ ਦੀ ਲੋੜ ਨਹੀਂ, ਸਮਾਨ ਲਿਆਓ ਤੇ ਸ਼ਿਫਟ ਹੋ ਜਾਓ। ਇੱਕ ਵਾਰੀ ਫੇਰ ਤੁਹਾਨੂੰ ਮੈਂ ਫਸਾਡ ਦਿਖਾ ਦੂੰਗਾ ਇਹਦਾ। ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ। ਇੱਕ ਵਾਰੀ ਫੇਰ ਤੁਸੀਂ ਆਸੇ-ਪਾਸੇ ਵਾਲਾ ਏਰੀਆ ਵੇਖ ਲਓ, ਬਹੁਤ ਸੋਹਣਾ ਏਰੀਆ ਜੀ ਇਹ। ਬਾਕੀ ਇੱਕ ਵਾਰ ਫੇਰ ਵੇਖ ਲਓ, ਕਾਫੀ ਚੌੜੀਆਂ ਸੜਕਾਂ ਨੇ। ਇਹ ਜਿਸ ਸੜਕ ਤੇ ਕੋਠੀ ਹੈ ਕਮ ਸੇ ਕਮ ਇਹ 35 ਫੁੱਟ ਚੌੜੀ ਹੈ ਤੇ ਸਾਹਮਣੇ ਸ਼ਾਇਦ ਪਾਰਕ ਦਾ ਪ੍ਰੋਵੀਜ਼ਨ ਹੈ। ਲਾਈਟਸ ਵਗੈਰਾ, ਸਟਰੀਟ ਲਾਈਟ ਸਭ ਲੱਗੀਆਂ ਹੋਈਆਂ ਤੇ ਤਾਰਾਂ ਵੀ ਤੁਹਾਨੂੰ ਦਿਸ ਨਹੀਂ ਰਹੀਆਂ ਹੋਣੀਆਂ, ਅੰਡਰਗਰਾਉਂਡ ਹੈ।
ਪੂਰਾ ਦਰਵਾਜ਼ਾ ਇੱਕ ਵਾਰ ਵੇਖ ਲਓ ਫਾਈਨਲ।
ਇੱਕ ਵਾਰੀ ਫੇਰ ਵੇਖ ਲਓ ਜੀ, ਵੱਡੀ SUV ਲੱਗ ਜਾਏਗੀ ਇਹਦੇ ਅੰਦਰ। ਮੱਥਾ ਵੀ ਡੀਸੈਂਟ ਹੈ। ਆ ਫਿਰ ਇੱਕ ਵਾਰ ਦੇਖ ਲਓ ਫਸਾਡ, ਵਧੀਆ ਤਰੀਕੇ ਨਾਲ ਬਣਾਈ ਹੋਈ ਹੈ, ਸੀਲਿੰਗ ਵਰਕ ਵੀ ਹੋਇਆ ਆ। ਤੇ ਆ ਤੁਸੀਂ ਸੜਕ ਦੇਖੋ, ਕਮ ਸੇ ਕਮ 35 ਫੁੱਟ ਚੌੜੀ ਹੈ ਜੀ ਇਹ। ਆਰਾਮ ਨਾਲ ਮੇਰੀ ਗੱਡੀ ਲੱਗੀ ਹੋਈ ਹੈ, ਫਿਰ ਵੀ ਇੱਥੋਂ ਭਾਵੇਂ ਤੁਸੀਂ ਟਰੱਕ ਲੰਘਾ ਲਓ।
blue valley ਵਿੱਚ ਇਹ ਪ੍ਰਾਪਰਟੀ ਸਥਿਤ ਹੈ। ਅਗਰ ਤੁਹਾਨੂੰ ਕਿਸੇ ਨੂੰ ਇੰਟਰਸਟ ਹੈ ਇਸ ਬਾਰੇ ਤੇ ਕੰਟੈਕਟ ਕਰ ਸਕਦਾ। Ready to move property ਹੈ। ਹਲਕੀ ਜਿਹੀ ਤੁਸੀਂ ਸਫਾਈ ਕਰਾਓ ਤੇ ਆ ਕੇ ਆਪਣਾ ਸਮਾਨ ਸ਼ਿਫਟ ਕਰੋ ਤੇ ਤੁਹਾਡਾ ਨਵਾਂ ਘਰ ਰੈਡੀ। ਇਹ ਤੋਂ ਵਧੀਆ ਲੋਕੈਲਿਟੀ ਹੋਰ ਕਿੱਥੇ ਮਿਲਣੀ ਜੀ? ਏਅਰਪੋਰਟ ਰੋਡ ਤੇ ਥੋੜ੍ਹਾ ਬਸ 1-2 ਕਿਲੋਮੀਟਰ ਤੁਸੀਂ ਅੰਦਰ ਆਉਣਾ ਹੈ। ਵੈਸੇ ਲੋਹਾਰਕਾ ਰੋਡ ਤੇ ਵੀ ਪੈ ਜਾਂਦੀ ਹੈ ਇਹ, ਲੇਕਿਨ ਏਅਰਪੋਰਟ ਰੋਡ ਤੋਂ ਮੈਂ ਰੈਕਮੈਂਡ ਕਰੂੰਗਾ ਅਗਰ ਕਿਸੇ ਨੇ ਆਉਣਾ ਤੇ ਉਹ ਥੋੜ੍ਹਾ ਉੱਧਰੋਂ ਦੀ ਕੋਲ ਪੈਂਦੀ ਹੈ। ਤੇ ਇਹ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਕਿਸੇ ਨੂੰ ਵੀ ਕੋਈ ਵੀ ਇੰਟਰਸਟ ਹੈ ਇਸ ਪ੍ਰਾਪਰਟੀ 'ਚ, ਸਾਨੂੰ ਕੰਟੈਕਟ ਕਰ ਸਕਦਾ ਹੈ। ਤੇ ready to move property once again ਦੱਸਦਾ ਤੁਹਾਨੂੰ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।